ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਆਪਣੀ ਅੱਜ ਵਾਲੀ ਜਿਹੜੀ ਕਲੈਕਸ਼ਨ ਰਹੂਗੀ ਜੀ, ਇਹ ਸਾਰੇ ਆਪਣੇ ਨਿਊ ਡਿਜ਼ਾਈਨ ਰੈਡੀ ਹੋਏ ਆ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ, ਇਹ ਆਪਣਾ WhatsApp number ਆ। ਤੁਸੀਂ ਸਾਨੂੰ ਸਕਰੀਨਸ਼ਾਟ ਸੂਟ ਦਾ ਜ਼ਰੂਰ ਸੈਂਡ ਕਰਿਆ ਕਰੋ ਕਿ ਫੈਬਰਿਕ ਵਗੈਰਾ ਦੀ ਪੂਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦਿੰਨੇ ਆ। ਵਰਕ ਵਗੈਰਾ ਹਰ ਚੀਜ਼ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਦੇ ਦਿੰਨੇ ਆ, ਕਿਉਂਕਿ ਕਾਫੀ ਜਣਿਆਂ ਦੇ ਮੈਨੂੰ ਫਿਰ ਵੀ ਮੈਸੇਜ ਆ ਜਾਂਦੇ ਆ ਕਿ ਫੈਬਰਿਕ ਕਿਹੜਾ। ਪਲੀਜ਼ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਆਪਾਂ ਪੂਰੀ ਡਿਟੇਲ ਫੈਬਰਿਕ ਦੀ ਵੀਡੀਓ ਦੇ ਵਿੱਚ ਹੀ ਦਿੰਨੇ ਆ। ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਹੈ Sukh.designer ਦੇ ਨਾਮ ਤੇ, ਉੱਥੇ ਵੀ ਆਪਾਂ ਇਹ ਸਾਰੇ ਸੂਟਾਂ ਦੀਆਂ ਵੀਡੀਓ ਅਪਲੋਡ ਕਰਦੇ ਆ, ਕਲੈਕਸ਼ਨ ਚੈੱਕ ਕਰ ਸਕਦੇ ਹੋ। ਜਿਹੜੇ ਫਸਟ ਟਾਈਮ ਸਾਡੀ ਵੀਡੀਓ ਨੂੰ ਵਾਚ ਕਰ ਰਹੇ ਆ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਹਫਤੇ ਦੇ ਵਿੱਚ ਆਪਾਂ ਦੋ ਤਿੰਨ ਵੀਡੀਓ ਅਪਲੋਡ ਕਰਦੇ ਆ ਤਾਂ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜੂਗਾ। ਇਹ ਆ ਗਿਆ ਆਪਣਾ ਫਸਟ ਸੂਟ, ਇਹ ਹੈਗਾ ਜੀ ਫਰੋਜੀ ਕਲਰ ਦੇ ਵਿੱਚ, ਇਹ ਖਾਦੀ ਫੈਬਰਿਕ ਰਹੂਗਾ, ਠੀਕ ਹੈ ਜੀ। ਪ੍ਰੋਪਰ ਫਰੋਜੀ ਕਲਰ ਹੈ ਜੀ ਇਹ। ਵੀਡੀਓ ਦੇ ਵਿੱਚ ਕਈ ਵਾਰ ਕਲਰ ਪ੍ਰੋਪਰ ਨਹੀਂ ਆਉਂਦੇ, ਪ੍ਰੋਪਰ ਫਰੋਜੀ ਕਲਰ ਹੈ ਪਿਓਰ ਵਾਲਾ, ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਕੰਮ ਕੀਤਾ ਹੋਇਆ। ਇਹਦੀ ਨੈਕ ਲਾਈਨ ਆ ਗਈ, ਇਹਦੇ ਨਾਲ ਆਪਾਂ ਮਤਲਬ ਪਿੰਕ ਮਜ਼ਾ light pink and dark pink the combination ਰੱਖਿਆ, ਜੋ ਕਿ ਬਹੁਤ ਜ਼ਿਆਦਾ ਉੱਠ ਕੇ ਆਇਆ ਹੋਇਆ। ਤੁਸੀਂ ਚੈੱਕ ਕਰੋ ਇੱਦਾਂ, ਠੀਕ ਹੈ ਜੀ। ਇਹ ਹੈਗੀ ਇਹਦੀ ਨੈਕ ਲਾਈਨ ਆ ਗਈ। ਇਹਦੇ ਵਿੱਚ ਆਪਾਂ ਰੇਸ਼ਮ ਦਾ ਕੰਮ, ਕਟਦਾਨੇ ਦਾ ਕੰਮ ਆ ਜਾਊਗਾ ਜੀ, ਸਿੱਪੀ ਪਰਲਸ ਐਡ ਕੀਤੇ ਹੋਏ ਆ ਜੋ ਕਿ ਬਹੁਤ ਹੀ ਪਿਆਰੇ ਲੱਗ ਰਹੇ ਆ। ਨੈਕ ਲਾਈਨ ਆ ਗਈ, ਪੂਰੇ ਫਰੰਟ ਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰੋ। ਇਹਦੇ ਵਿੱਚ ਆਪਾਂ ਕਲਰਫੁਲ ਦਬਕਾ ਦੇ ਕੇ ਪਰਲਸ ਦਿੱਤੇ ਹੋਏ ਆ, ਪੂਰੀ ਭਰਮੀ ਬੂਟੀ ਆ ਜਾਊਗੀ ਫਰੰਟ ਤੇ ਐਂਡ ਨੈਕ ਲਾਈਨ ਆ ਗਈ। ਘੇਰਾ ਇਹਦਾ ਬਹੁਤ ਹੀ ਪਿਆਰਾ ਤੇ ਬਹੁਤ ਹੀ ਹੈਵੀ ਦੇ ਵਿੱਚ ਰੈਡੀ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਕਲਰ ਬਹੁਤ ਹੀ ਉੱਠ ਕੇ ਆਇਆ, ਤੁਸੀਂ ਚੈੱਕ ਕਰੋ ਕਲਰ ਇਹਦਾ। ਇਹਦੇ ਵਿੱਚ ਆਪਾਂ ਕਲਰਫੁਲ ਦਬਕਾ ਐਡ ਔਨ ਕਰਕੇ ਰੇਸ਼ਮ ਕਟਦਾਨਾ ਵੀ ਆਪਾਂ ਇਹਦੇ ਵਿੱਚ ਕਲਰਫੁਲ ਦਿੱਤਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਹੈਵੀ ਇਹਦਾ ਘੇਰਾ ਆ ਗਿਆ। ਐਂਡ ਇਹ ਆ ਗਈਆਂ ਇਹਦੀਆਂ ਸਲੀਵਸ। ਸਲੀਵਸ ਵੀ ਆਪਾਂ ਇਹਦੀਆਂ ਬਹੁਤ ਜ਼ਿਆਦਾ ਪਿਆਰੀਆਂ ਰੈਡੀ ਕੀਤੀਆਂ। ਇੱਦਾਂ ਥੋੜਾ ਆਪਾਂ ਇਹਨੂੰ ਕੱਟ ਦੇ ਕੇ ਇੱਦਾਂ ਵਰਕ ਕੀਤਾ, ਇਹਦੀਆਂ ਸਲੀਵਸ ਆ ਗਈਆਂ। ਜਦੋਂ ਆਪਾਂ ਇਹਨੂੰ ਵੇਅਰ ਕਰਦੇ ਹਾਂ ਬਹੁਤ ਹੀ ਪਿਆਰੇ ਲੱਗਦੇ। ਤੇ ਪਲੱਸ ਪੁਆਇੰਟ ਇਹਦਾ ਇਹ ਰਹੂਗਾ ਕਿ ਆਪਾਂ ਇਹਦੇ ਬੈਕ ਦੇ ਉੱਪਰ ਵੀ ਪ੍ਰੋਪਰ ਪੂਰਾ ਕੰਮ ਦਿੱਤਾ। ਇਹਦੀ ਬੈਕ ਆ ਗਈ ਜੀ, ਪੂਰੇ ਬੈਕ ਦੇ ਵਿੱਚ ਬੂਟੀ ਆ ਜੂਗੀ, ਸੇਮ ਬੂਟੀ ਆ ਜੂਗੀ ਬੈਕ ਦੇ ਵਿੱਚ, ਠੀਕ ਹੈ ਜੀ। ਤੇ ਸੇਮ ਹੀ ਘੇਰਾ ਦਿੱਤਾ ਆਪਾਂ ਬੈਕ ਦਾ, ਜਿੱਦਾਂ ਫਰੰਟ ਤੇ ਘੇਰਾ ਆ ਜਾਂਦਾ ਸੇਮ ਘੇਰਾ ਆਪਾਂ ਇਹਦੀ ਬੈਕ ਤੇ ਵੀ ਦਿੱਤਾ ਹੋਇਆ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਆਪਣਾ ਇਹ ਡਿਜ਼ਾਈਨ ਰੈਡੀ ਹੋਇਆ, ਡਿਫਰੈਂਟ ਜਿਹਾ।
ਨਿਊ ਜਿਹਾ ਇਹ ਆਪਣਾ ਕਨਸੈਪਟ ਰੈਡੀ ਹੋਇਆ ਜੀ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਬਨਾਰਸੀ ਫਿਨਿਸ਼ਿੰਗ ਦਿੱਤੀ ਹੈ, ਜੋ ਕਲਰ ਆਪਣੇ ਵਰਕ 'ਚ ਐਡ ਕੀਤਾ ਆਪਾਂ ਉਸ ਕਲਰ ਦੀ। ਇਹਦੇ ਨਾਲ ਆਪਾਂ ਪੈਂਟ ਰੈਡੀ ਕੀਤੀ ਹੈ। ਇਹਦੇ ਨਾਲ ਆਪਾਂ ਪੈਂਟ ਰੈਡੀ ਕੀਤੀ। ਤੁਸੀਂ ਚਾਹੋ ਤਾਂ ਸਲਵਾਰ ਵੀ ਰੈਡੀ ਕਰਵਾ ਸਕਦੇ ਹੋ। ਜੋ ਆਪਣੀ ਸਲੀਵਸ ਤੇ ਆਇਆ, ਇਹ ਬਾਰਡਰ ਪੂਰਾ ਆਪਾਂ ਸਲਵਾਰ ਤੇ ਦੇ ਸਕਦੇ ਹਾਂ, ਬੂਟੀਆਂ ਦੇ ਸਕਦੇ ਹਾਂ, ਉਹ ਆਪਣੀ ਚੁਆਇਸ ਹੈ ਜੇ ਤੁਸੀਂ ਪੈਂਟ ਰੈਡੀ ਕਰਨਾ ਚਾਹੁੰਦੇ ਹੋ। ਬਾਕੀ ਸ਼ਰਾਰਾ ਗਰਾਰਾ ਚੁਆਇਸ ਦੇ ਅਕੋਰਡਿੰਗ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ ਵੀ ਬਹੁਤ ਪਿਆਰਾ ਜਿਹਾ ਜੀ। ਇਹ ਪਿਓਰ ਔਰਗੈਂਜ਼ਾ ਦੇ ਵਿੱਚ ਗੋਲਡਨ ਲਾਈਨ ਦੇ ਵਿੱਚ ਦੁਪੱਟਾ ਆ ਜਾਂਦਾ, ਜੋ ਕਿ ਬਹੁਤ ਹੀ ਪਿਆਰਾ ਗ੍ਰੇਸਫੁਲ ਦੁਪੱਟਾ ਲੱਗਦਾ। ਦੁਪੱਟੇ ਨੂੰ ਆਪਾਂ ਸੈਂਟਰ ਸਾਰਾ ਫਰੋਜੀ ਰੱਖਿਆ ਤੇ ਛੋਟੇ ਪੱਲੇ ਆ ਜਿਹੜੇ ਉਹ ਆਪਾਂ ਪਿੰਕ ਸ਼ੇਡ ਦੇ ਰੱਖੇ ਆ, ਜਿਹੜਾ ਆਪਣੇ ਵਰਕ ਦੇ ਵਿੱਚ ਕਲਰ ਆ ਜਾਂਦਾ, ਜੋ ਕਿ ਬਹੁਤ ਹੀ ਪਿਆਰਾ ਲੱਗਦਾ। ਠੀਕ ਹੈ ਜੀ। ਇਹਨੂੰ ਆਪਾਂ ਦਿੱਤੀ ਹੈ ਚੰਪਾ ਦੀ ਫਿਨਿਸ਼ਿੰਗ ਐਂਡ ਛੋਟੇ ਪੱਲਿਆਂ ਦੇ ਉੱਪਰ ਆਪਾਂ ਇਦਾਂ ਪਰਲਸ ਦੀ ਲੇਸ ਨਾਲ ਫਿਨਿਸ਼ ਕੀਤਾ ਹੈ। ਛੋਟੇ ਪੱਲਿਆਂ ਤੇ ਲੇਸ ਦੇ ਨਾਲ ਥੋੜਾ ਦੁਪੱਟਾ ਹੈਵੀ ਹੋ ਜਾਂਦਾ, ਜਦੋਂ ਆਪਾਂ ਇਹਨੂੰ ਵੇਅਰ ਕਰਦੇ ਹਾਂ ਤਾਂ ਇਹ ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ। ਇਹ ਫਿਰੋਜ਼ੀ ਕਲਰ ਹੈ ਜੀ, ਪ੍ਰੋਪਰ ਫਿਰੋਜ਼ੀ ਕਲਰ, ਖਾਦੀ ਫੈਬਰਿਕ ਰਹੂਗਾ, ਪਿਓਰ ਔਰਗੈਂਜ਼ਾ ਦਾ ਗੋਲਡਨ ਲਾਈਨਸ ਵਾਲਾ ਦੁਪੱਟਾ ਰਹੂਗਾ। ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਇਹਨੂੰ ਆਪਦੀ ਚੋਇਸ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਫੈਬਰਿਕ ਐਂਡ ਕਲਰ ਉਹ ਤੁਹਾਡੀ ਚੋਇਸ ਦਾ ਹੋ ਜਾਊਗਾ, ਬਟ ਐਜ਼ it is ਬਣਿਆ ਹੋਇਆ ਵੀ ਇਹ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਠੀਕ ਹੈ ਜੀ। ਤੇ ਨੈਕਸਟ ਆ ਜਾਊਗਾ ਜੀ ਆਪਣਾ ਇਹ ਵੀ ਸੂਟ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ, ਕਲਰ ਵੀ ਬਹੁਤ ਪਿਆਰਾ ਹੈ ਜੀ। ਇਹ ਗਾਜਰੀ ਜਿਹੀ ਟੋਨ ਦਾ ਸ਼ੇਡ ਆ, ਪਿਓਰ ਸਿਲਕ ਦੇ ਉੱਪਰ ਰਹੂਗਾ ਇਹ ਸੂਟ ਆਪਣਾ। ਠੀਕ ਹੈ ਜੀ। ਤੇ ਬਹੁਤ ਹੀ ਪਿਆਰਾ ਜਿਹਾ ਇਹਦੇ ਆਪਾਂ ਕੰਮ ਕੀਤਾ। ਇਹ ਆ ਗਈ ਜੀ ਇਹਦੀ ਨੈਕ। ਠੀਕ ਹੈ ਜੀ, ਨੈਕ ਤੇ ਕੰਮ ਆ ਗਿਆ, ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ, ਪ੍ਰੋਪਰ ਦਬਕੇ ਦਾ ਕੰਮ ਰਹੂਗਾ ਜੀ ਇਹਦੇ ਵਿੱਚ। ਬਹੁਤ ਹੀ ਪਿਆਰੀ ਜਿਹੀ ਇਹਦੀ ਨੈਕ ਲਾਈਨ ਰੈਡੀ ਹੋਈ ਹੈ। ਇੱਦਾਂ ਪੂਰਾ ਆਪਾਂ ਇੱਥੇ ਬੰਚ ਦਿੱਤਾ ਹੋਇਆ ਨੈਕ ਦੇ ਉੱਪਰ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਠੀਕ ਹੈ ਜੀ। ਇਹਦੇ ਵੀ ਫਰੰਟ ਦੇ ਉੱਪਰ ਪੂਰੇ ਇਦਾਂ ਬੂਟੀ ਦਿੱਤੀ ਹੋਈ ਹੈ, ਪੂਰੀ ਦਬਕੇ ਦੀ ਬੂਟੀ ਰਹੂਗੀ ਜੀ। ਠੀਕ ਹੈ, ਪੂਰੇ ਦੇ ਵਿੱਚ ਬੂਟੀ ਆ ਜੂਗੀ। ਐਂਡ ਇਹ ਆ ਗਿਆ ਜੀ ਇਹਦੇ ਘੇਰੇ ਦਾ ਕੰਮ। ਘੇਰੇ ਦੇ ਉੱਪਰ ਆਪਾਂ ਇਦਾਂ ਬਾਰਡਰ ਦੇ ਕੇ ਤੇ ਪੂਰੇ ਬੰਚ ਦਿੱਤੇ ਹੋਏ ਆ। ਇਹਦੇ ਵਿੱਚ ਕਟਦਾਨਾ, ਸਿੱਪੀ, ਅੰਟੀਕ ਕੰਮ ਕੀਤਾ ਹੋਇਆ ਆਪਾਂ ਇਹਦੇ ਤੇ। ਬਹੁਤ ਪਿਆਰਾ ਜਿਹਾ ਦਾ ਇਹ ਘੇਰਾ ਰੈਡੀ ਹੋਇਆ। ਤਾਂ ਘੇਰੇ ਤੇ ਕੰਮ ਆ ਗਿਆ, ਪੂਰੇ ਫਰੰਟ 'ਚ ਬੂਟੀ ਆ ਗਈ ਜੀ ਐਂਡ ਨੈਕ ਆ ਗਈ। ਠੀਕ ਹੈ ਜੀ। ਸਲੀਵ ਇਹਦੀਆਂ ਬਹੁਤ ਹੀ ਪਿਆਰੀਆਂ ਜਿਹੀਆਂ ਡਿਫਰੈਂਟ ਜਿਹੀਆਂ ਰੈਡੀ ਕੀਤੀਆਂ ਆਪਾਂ। ਇਹ ਇਹਦੇ ਸਲੀਵਸ ਤੇ ਕੰਮ ਆ ਜਾਊਗਾ। ਇੱਦਾਂ ਪੂਰਾ ਕਟਦਾਨੇ ਦਾ ਕੰਮ ਰਹੂਗਾ, ਸਲੀਵਸ ਦਾ ਕੰਮ ਆ ਗਿਆ ਤੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਆ।
ਇਹ ਸਲੀਵਸ ਦਾ ਕੰਮ ਆ ਗਿਆ। ਤੇ ਜਿਹੜਾ ਇਹਨੂੰ ਆਪਾਂ ਕਲਰ ਕੰਬੀਨੇਸ਼ਨ ਦਿੱਤਾ ਜੀ, ਇਦਾਂ ਡਾਰਕ ਮਹਿਰੂਨ ਕਲਰ ਦਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਇਹਦੇ ਨਾਲ। ਡਾਰਕ ਮਹਿਰੂਨ ਕਲਰ ਦਾ ਇਹਨੂੰ ਆਪਾਂ ਕਲਰ ਕੰਬੀਨੇਸ਼ਨ ਦਿੱਤਾ ਹੋਇਆ। ਠੀਕ ਹੈ ਜੀ, ਇਹ ਆ ਗਿਆ ਆਪਣਾ ਬੈਕ। ਬੈਕ ਦੇ ਘੇਰੇ ਦੇ ਉੱਪਰ ਆਪਾਂ ਇਦਾਂ ਬਾਰਡਰ ਦਿੱਤਾ ਹੋਇਆ। ਠੀਕ ਹੈ ਜੀ, ਇਹ ਬੈਕ ਘੇਰਾ ਆ ਜਾਊਗਾ। ਤੁਸੀਂ ਚਾਹੋ ਤਾਂ ਬੂਟੀਆਂ ਵੀ ਆਪਾਂ ਐਡ ਔਨ ਬੈਕ ਤੇ ਕਰ ਸਕਦੇ ਹਾਂ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਆ। ਇਹ ਆ ਗਈ ਜੀ ਇਹਦੀ ਸ਼ਰਟ ਐਂਡ ਇਹ ਆ ਗਈ ਜੀ ਇਹਦੀ ਬਾਟਮ। ਤੇ ਸਲਵਾਰ ਦੇ ਉੱਪਰ ਵੀ ਆਪਾਂ ਇਹਦੇ ਜਿੱਦਾਂ ਸਲੀਵਸ ਤੇ ਕੰਮ ਕੀਤਾ, ਪੂਰਾ ਕਟਦਾਣੇ ਦਾ ਇਦਾਂ ਕੰਮ ਦਿੱਤਾ ਹੋਇਆ। ਇਹ ਇਹਦੀ ਸਲਵਾਰ ਤੇ ਕੰਮ ਆ ਗਿਆ ਜੀ ਇੱਦਾਂ। ਠੀਕ ਹੈ ਜੀ, ਤੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ ਮੈਰੂਨ ਕਲਰ ਦੀ। ਬਹੁਤ ਹੀ ਪਿਆਰੀ ਜੀ ਇਹਦੀ ਸਲਵਾਰ ਰੈਡੀ ਹੋਊਗੀ ਉਹ ਜਦੋਂ ਆਪਾਂ ਵੇਅਰ ਕਰਾਂਗੇ। ਤੇ ਇਹਦਾ ਦੁਪੱਟਾ ਜਿਹੜਾ ਆਪਾਂ ਰੈਡੀ ਕੀਤਾ, ਬਹੁਤ ਹੀ ਪਿਆਰਾ ਜੀ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਇਹਦੇ ਵਿੱਚ ਇਦਾਂ ਪ੍ਰਿੰਟ ਰਹੂਗਾ ਵੀਵਿੰਗ ਦੇ ਵਿੱਚ ਜੀ, ਜਿੱਦਾਂ ਆਪਣਾ ਬਨਾਰਸੀ ਆ ਜਾਂਦਾ, ਤੁਸੀਂ ਚੈੱਕ ਕਰ ਸਕਦੇ ਹੋ। ਇਦਾਂ ਪ੍ਰਿੰਟ ਰਹੂਗਾ, ਡਿਫਰੈਂਟ ਜਿਹਾ ਆਪਣਾ ਕਨਸੈਪਟ ਹੀ ਰੈਡੀ ਹੋਇਆ। ਦੁਪੱਟਾ ਇਹਦਾ ਬਹੁਤ ਹੀ ਪਿਆਰਾ ਲੱਗਦਾ ਜਦੋਂ ਆਪਾਂ ਇਹ ਸੂਟ ਵੇਅਰ ਕਰਾਂਗੇ ਨਾਲ ਦੁਪੱਟਾ ਇਦਾਂ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਦੁਪੱਟਾ ਰੈਡੀ ਹੋਇਆ। ਠੀਕ ਹੈ, ਪਿਓਰ ਔਰਗੈਂਜ਼ਾ ਦਾ ਰਹੂਗਾ ਦੁਪੱਟਾ। ਫਿਨਿਸ਼ਿੰਗ ਦਿੱਤੀ ਆਪਾਂ ਇਹਨੂੰ ਕਿਰਨ ਲੇਸ ਦੀ, ਜੋ ਕਿ ਬਹੁਤ ਪਿਆਰੀ ਲੱਗ ਰਹੀ ਹੈ। ਤੇ ਇਹ ਬਹੁਤ ਪਿਆਰਾ ਜਿਹਾ ਆਪਣਾ ਇਹ ਵੀ ਸੂਟ ਰੈਡੀ ਹੋਇਆ ਜੀ। ਕਲਰ ਇਹ ਬਹੁਤ ਪਿਆਰਾ, ਬਾਕੀ ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਕਲਰ ਕਿਸੇ ਤੇ ਵੀ ਰੈਡੀ ਕਰਵਾ ਸਕਦੇ ਹੋ। ਜਿੱਦਾਂ ਇਹ ਸਿਲਕ ਤੇ ਰੈਡੀ ਹੋਇਆ, ਤੁਸੀਂ ਕਰੇਪ ਵਗੈਰਾ ਤੇ ਵੀ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਵੀ ਹੈਗਾ ਫਰੋਜੀ ਟੋਨ ਦੇ ਉੱਪਰ, ਕਿਉਂਕਿ ਫਰੋਜੀ ਕਲਰ ਹੈ ਜਿਹੜਾ ਉਹ ਬਹੁਤ ਪਿਆਰਾ। ਆਪਣੇ ਕਾਫੀ ਸੂਟ ਫਰੋਜੀ ਕਲਰ 'ਚ ਬਣ ਰਹੇ ਆ, ਮੇਰਾ ਫੇਵਰੇਟ ਕਲਰ ਹੈ ਜੀ ਫਰੋਜੀ। ਹਾਂਜੀ, ਫਰੋਜੀ ਕਲਰ ਹੈ ਜਿਹੜਾ, ਇਹ ਇਦਾਂ ਦਾ ਸ਼ੇਡ ਹੈ ਕਿ ਇਹ ਸਦਾ ਬਹਾਰ ਸ਼ੇਡ ਹੈ, ਕਦੇ ਵੀ ਆਊਟ ਆਫ ਫੈਸ਼ਨ ਨਹੀਂ ਹੁੰਦਾ ਹੈਗਾ, ਕਿਉਂਕਿ ਫਰੋਜੀ ਕਲਰ ਹੈ ਹੀ ਬਹੁਤ ਪਿਆਰਾ। ਮੈਨੂੰ ਤਾਂ ਬਹੁਤ ਪਿਆਰਾ ਲੱਗਦਾ ਫਰੋਜੀ ਕਲਰ। ਹਾਂਜੀ, ਇਹ ਹੈਗੀ ਹੈ ਖਾਦੀ ਦੀ ਸ਼ਰਟ ਰਹੂਗੀ ਜੀ। ਹਾਂਜੀ, ਕਲੀਆਂ ਦੇ ਪੈਨਲ ਦੇ ਵਿੱਚ ਆਪਾਂ ਇਹਦੇ ਵਿੱਚ ਵਰਕ ਦਿੱਤਾ ਹੋਇਆ। ਇਹਦੇ ਵਿੱਚ ਦਬਕੇ ਦਾ ਕੰਮ ਰਹੂਗਾ ਜੀ, ਕਲੀਆਂ ਦਾ ਪੈਨਲ ਆ ਜਾਊਗਾ, ਵਿੱਚ ਬੂਟੀ ਆ ਜਾਊਗੀ ਤੇ ਇਹਦੇ ਘੇਰੇ ਦੇ ਉੱਪਰ ਆਪਾਂ ਇਦਾਂ ਵਰਕ ਦਿੱਤਾ ਹੋਇਆ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਪੂਰੇ ਫਰੰਟ 'ਚ ਬੂਟੀਆਂ ਆ ਜਾਣਗੀਆਂ ਜੀ। ਇੱਥੇ ਆਪਾਂ ਪੂਰਾ ਬੰਚ ਦਿੱਤਾ ਹੋਇਆ ਇਦਾਂ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਕਟਦਾਨਾ ਦਬਕੇ ਦਾ ਕੰਮ ਆ ਜਾਊਗਾ ਜੀ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਕੰਮ ਹੋਇਆ ਐਂਡ ਇਹਦੇ ਘੇਰੇ ਤੇ ਬਾਰਡਰ ਆ ਜਾਊਗਾ, ਟੋਟਲੀ ਦਬਕੇ ਦਾ ਰਹੂਗਾ।
ਠੀਕ ਹੈ ਜੀ, ਇਹਦਾ ਘੇਰਾ ਆ ਗਿਆ, ਫਰੰਟ ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਡਿਜ਼ਾਈਨ ਰੈਡੀ ਹੋਇਆ। ਐਂਡ ਇਹਦੀਆਂ ਸਲੀਵਸ ਦੇ ਉੱਪਰ ਵੀ ਆਪਾਂ ਨੇ ਪੂਰਾ ਜੋ ਘੇਰੇ ਤੇ ਬਾਰਡਰ ਆ ਜਾਂਦਾ, ਪੂਰਾ ਬਾਰਡਰ ਆਪਾਂ ਇਹਦੀਆਂ ਸਲੀਵਸ ਦੇ ਉੱਪਰ ਦਿੱਤਾ ਹੋਇਆ। ਠੀਕ ਹੈ ਜੀ, ਤੇ ਵਿੱਚ ਬੂਟੀ ਆ ਜੂਗੀ, ਪੂਰੀ ਸਲੀਵਸ ਦੇ ਵਿੱਚ ਇਦਾਂ ਬੂਟੀ ਆ ਜੂਗੀ। ਵੀਡੀਓ ਦੇ ਵਿੱਚ ਕਲਰ ਸਹੀ ਨਹੀਂ ਆ ਰਿਹਾ, ਪ੍ਰੋਪਰ ਫਰੋਜੀ ਕਲਰ ਰਹੂਗਾ। ਐਂਡ ਇਹਦੇ ਆਪਾਂ ਗੋਲਡਨ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਬਰੋਕਟ ਦੀ ਰੱਖੀ ਹੈ ਜੀ ਇਹਦੇ ਨਾਲ ਆਪਾਂ ਸਲਵਾਰ, ਤੁਸੀਂ ਚੈੱਕ ਕਰ ਸਕਦੇ ਹੋ। ਸਲਵਾਰ ਦੇ ਉੱਪਰ ਵੀ ਆਪਾਂ ਬਾਰਡਰ ਦਿੱਤਾ ਹੋਇਆ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ ਨੇੜੇ ਤੋਂ, ਟੋਟਲੀ ਦਬਕੇ ਦਾ ਕੰਮ ਰਹੂਗਾ ਜੀ। ਖਾਦੀ ਦੀ ਸ਼ਰਟ, ਬਰੋਕਟ ਦੀ ਸਲਵਾਰ ਰਹੂਗੀ ਤੇ ਇਹਦੇ ਨਾਲ ਆਪਾਂ ਪਿਓਰ ਚਨੌਨ ਦਾ ਰੱਖਿਆ ਜੀ ਦੁਪੱਟਾ, ਫਰੋਜੀ ਕਲਰ। ਦੁਪੱਟੇ ਦੇ ਉੱਪਰ ਵੀ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਆ ਲੇਸ ਦੀ, ਬਹੁਤ ਹੀ ਪਿਆਰੀ ਜੀ, ਜਿੱਦਾਂ ਆਪਣਾ ਵਰਕ ਆ ਜਾਂਦਾ। ਤੇ ਸੈਂਟਰ ਦੇ ਵਿੱਚ ਆਪਾਂ ਇਦਾਂ ਇਹਦੇ ਕਲੀਆਂ ਦਿੱਤੀਆਂ ਹੋਈਆਂ, ਸੈਂਟਰ ਦੇ ਵਿੱਚ ਕਲੀਆਂ ਆ ਜਾਣਗੀਆਂ। ਠੀਕ ਹੈ ਜੀ, ਜੋ ਕਿ ਬਹੁਤ ਪਿਆਰਾ ਲੱਗ ਰਿਹਾ ਦੁਪੱਟਾ। ਪਿਓਰ ਚਨੌਨ ਦਾ ਦੁਪੱਟਾ ਰਹੂਗਾ ਜੀ। ਕਲਰ ਇਹ ਪ੍ਰੋਪਰ ਫਰੋਜੀ ਸ਼ੇਡ ਆ ਜੀ। ਬਹੁਤ ਹੀ ਪਿਆਰਾ ਜਿਹਾ ਇਹ ਵੀ ਆਪਣਾ ਸੂਟ ਰੈਡੀ ਹੋਇਆ। ਬਰੋਕਟ ਦੀ ਸਲਵਾਰ ਰਹੂਗੀ, ਖਾਦੀ ਚ ਸ਼ਰਟ, ਪਿਓਰ ਚਨੌਨ ਦਾ ਦੁਪੱਟਾ। ਨੈਕਸਟ ਸੂਟ ਆ ਜਾਊਗਾ ਜੀ ਆਪਣਾ ਇਹ ਵਾਲਾ। ਇਹ ਵੀ ਆਪਣੇ ਕਾਫੀ ਸੂਟ ਰੈਡੀ ਹੋਏ ਆ, ਤੁਸੀਂ ਦੇਖੇ ਵੀ ਹੋਣੇ ਆ। ਇਹ ਐਦਾਂ ਆ ਗਿਆ ਜੀ। ਇਹ ਏ ਲਾਈਨ ਸ਼ਰਟ ਹੈ, ਕਲੀਆਂ ਦੇ ਕੇ ਵਿੱਚ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਕਟਦਾਨੇ ਦਾ ਕੰਮ ਆ ਜਾਊਗਾ ਵਿੱਚ। ਆਪਾਂ ਇਹਦੇ ਨਾਲ ਪਿੰਕ ਕੰਬੀਨੇਸ਼ਨ ਦਿੱਤਾ ਰੇਸ਼ਮ ਦਾ। ਸੈਂਟਰ 'ਚ ਪੂਰੇ ਸਿੱਪੀ ਆ ਜਾਊਗੀ। ਐਂਡ ਇਹਦੇ ਬੈਕ ਤੇ ਵੀ ਪੂਰਾ ਕਲੀਆਂ ਸੇਮ, ਫਰੰਟ ਬੈਕ ਤੇ ਆਪਾਂ ਸੇਮ ਕਲੀਆਂ ਦਿੱਤੀਆਂ, ਸੈਂਟਰ 'ਚ ਸਿੱਪੀ ਹੈ ਸਪਰੈਡ ਆ ਜੂਗੀ ਜੀ। ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ ਏ ਲਾਈਨ ਦੇ ਵਿੱਚ। ਤੁਸੀਂ ਚਾਹੋ ਤਾਂ ਮਤਲਬ ਸਿੰਪਲ ਸ਼ਰਟ ਤੇ ਵੀ ਆਪ ਕੰਮ ਕਰਵਾ ਸਕਦੇ ਹੋ, ਬਟ ਇਹ ਏ ਲਾਈਨ ਦੇ ਵਿੱਚ ਕਲੀਆਂ 'ਚ ਰੈਡੀ ਹੋਇਆ। ਠੀਕ ਹੈ ਜੀ, ਦਾ ਫਰੰਟ ਐਂਡ ਬੈਕ। ਇਹ ਆ ਗਿਆ ਜੀ ਇਹਦੀਆਂ ਸਲੀਵਸ, ਡਿਫਰੈਂਟ ਜਿਹੀਆਂ ਆਪਾਂ ਇਹਦੀਆਂ ਸਲੀਵਸ ਰੈਡੀ ਕੀਤੀਆਂ। ਇਦਾਂ ਇਹ ਸਲੀਵਸ ਤੇ ਕੰਮ ਆ ਜਾਊਗਾ ਜੂਗਾ ਟੋਟਲੀ ਕਟਦਾਣੇ ਦਾ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਪੂਰੀਆਂ ਸਲੀਵਸ ਇਦਾਂ ਆ ਜਾਣਗੀਆਂ। ਇਹ ਸਲੀਵਸ ਦਾ ਕੰਮ ਆ ਗਿਆ ਤੇ ਇਹਦੀ ਬਾਟਮ ਆ ਗਈ। ਬਾਟਮ ਦੇ ਉੱਪਰ ਆਪਾਂ ਬੂਟੀਆਂ ਦਿੱਤੀਆਂ ਹੋਈਆਂ ਇਦਾਂ। ਠੀਕ ਹੈ ਜੀ, ਕਿਉਂਕਿ ਸ਼ਰਟ ਹੈਵੀ ਆ ਗਈ, ਸਲਵਾਰ ਤੇ ਆਪਾਂ ਬੂਟੀ ਦਿੱਤੀ ਹੋਈ ਆ। ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ ਤੇ ਕਿਰਨ ਲੇਸ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਆ, ਜੋ ਕਿ ਬਹੁਤ ਪਿਆਰਾ ਲੱਗ ਰਿਹਾ। ਹਾਂਜੀ, ਇਹ ਪਿਓਰ ਸਟਨ ਦੇ ਉੱਪਰ ਸੂਟ ਰੈਡੀ ਹੋਇਆ, ਮਹਿਰੂਨ ਕਲਰ ਹੈ, ਕਾਲਸ਼ ਦੇ ਵਿੱਚ ਮਹਿਰੂਨ ਕਲਰ ਰਹੂਗਾ ਇਹ। ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਕਿਸੇ ਵੀ ਕਲਰ ਐਂਡ ਫੈਬਰਿਕ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਇਸ ਬਣਿਆ ਹੋਇਆ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇਹ ਸੀ ਜੀ ਆਪਣੀ ਅੱਜ ਵਾਲੀ ਕਲੈਕਸ਼ਨ। ਹੋਪ ਸੋ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ, ਵਧੀਆ ਵਧੀਆ ਕਮੈਂਟ ਕਰਦੇ ਹੋ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵਾਚ ਕਰਨ ਲਈ। Thank you.